ਸਤਿ ਸ਼੍ਰੀ ਅਕਾਲ, punjabi daak 5 ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ ਬਿੱਲਾ। ਪਹਿਲਗਾਮ ਹਮਲੇ ਤੋਂ ਬਾਅਦ ਕਾਫੀ ਕੁਝ ਪੰਜਾਬੀ ਇੰਡਸਟਰੀ ਦੇ ਨਾਲ ਨਾਲ ਬਾਲੀਵੁੱਡ ਇੰਡਸਟਰੀ ਦੇ ਵਿੱਚ ਵੀ ਉਥਲ-ਪੁਥਲ ਦੇਖਣ ਨੂੰ ਮਿਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਅਜਿਹੇ ਫੈਸਲੇ ਲਿੱਤੇ ਗਏ ਨੇ ਜੋ ਕਿ ਪਾਕਿਸਤਾਨੀ ਐਕਟਰਾਂ ਦੇ ਵਾਸਤੇ ਬਹੁਤ ਵੱਡੇ ਹੋ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਫਵਾਦ ਖਾਨ ਉੱਥੋਂ ਦੇ ਮਸ਼ਹੂਰ ਐਕਟਰ ਜੋ ਕਿ ਬਾਲੀਵੁੱਡ ਦੇ ਵਿੱਚ ਆਪਣਾ ਕਮਬੈਕ ਕਰਨ ਦੇ ਵਾਸਤੇ ਤਿਆਰ ਪਰ ਤਿਆਰ ਸੀਗੇ, ਪਰ ਹੁਣ ਫਿਰ ਤੋਂ ਇੱਕ ਵਾਰ ਪਾਕਿਸਤਾਨੀ ਜਿਹੜੇ ਐਕਟਰ ਨੇ ਉਹਨਾਂ ਦੇ ਉੱਤੇ ਬੈਨ ਲੱਗ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਗਾਮ ਹਮਲੇ ਤੋਂ ਬਾਅਦ ਕੁਝ ਅਜਿਹੇ ਫੈਸਲੇ ਲਿੱਤੇ ਗਏ ਨੇ FWICE ਦੇ ਵੱਲੋਂ ਜੋ ਕਿ ਪਾਕਿਸਤਾਨੀ ਐਕਟਰਾਂ ਦੇ ਉੱਤੇ ਬਹੁਤ ਵੱਡੇ ਹੋ ਗਏ ਨੇ। ਸਰਦਾਰ ਜੀ 3 ਮੂਵੀ ਆ ਰਹੀ ਸੀ ਦਿਲਜੀਤ ਦੋਸਾਂਝ ਹੋਰਾਂ ਦੀ, ਜਿਸ ਤੋਂ ਬਾਅਦ ਹੁਣ ਹਾਨੀਆ ਆਮਰ ਤੇ ਵੀ ਕਾਫੀ ਵੱਡਾ ਫੈਸਲਾ ਜਿਹੜਾ FWICE ਦੇ ਵੱਲੋਂ ਲਿੱਤਾ ਗਿਆ ਹੈ ਤੇ ਉਹਨਾਂ ਦੇ ਉੱਤੇ ਬੈਨ ਲਗਾ ਦਿੱਤਾ ਗਿਆ ਹੈ। ਫਵਾਦ ਖਾਨ ਜੋ ਕਿ ਉੱਥੋਂ ਦੇ ਮਸ਼ਹੂਰ ਐਕਟਰ ਨੇ, ਉਹ ਵੀ ਬਾਲੀਵੁੱਡ ਦੇ ਵਿੱਚ ਫਿਰ ਤੋਂ ਇਹ ਦਿਲ ਹੈ ਮੁਸ਼ਕਿਲ ਤੋਂ ਬਾਅਦ ਕਮਬੈਕ ਕਰਨ ਜਾ ਰਹੇ ਸੀਗੇ, ਹੁਣ ਉਹਨਾਂ ਦੇ ਉੱਤੇ ਵੀ ਬੈਨ ਲੱਗ ਚੁੱਕਿਆ ਹੈ। ਦਿਲਜੀਤ ਦੋਸਾਂਝ ਦੀ ਚਰਚਿਤ ਮੂਵੀ ਸਰਦਾਰ ਜੀ 3, ਜਿਸ ਦਾ ਕਿ ਲੋਕਾਂ ਦੇ ਵੱਲੋਂ ਬੜਾ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ, ਹੁਣ ਉਸ ਦੇ ਵਿੱਚ ਹਾਨੀਆ ਆਮਰ ਨੂੰ ਸਟਾਰਰ ਮੂਵੀ ਦੇ ਵਿੱਚ ਵਿੱਚੋਂ ਲਿਆ ਗਿਆ ਸੀਗਾ, ਪਰ ਫਿਰ ਤੋਂ ਇੱਕ ਵਾਰ ਪਾਕਿਸਤਾਨੀ ਐਕਟਰਾਂ ਦੇ ਉੱਤੇ ਬੈਨ ਲੱਗ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ 2016 ਵਿੱਚ ਉਰੀ ਅਟੈਕ ਤੋਂ ਬਾਅਦ ਪਾਕਿਸਤਾਨੀ ਕਲਾਕਾਰਾਂ ਤੇ ਭਾਰਤ ਸਰਕਾਰ ਦੇ ਵੱਲੋਂ ਬੈਨ ਲਗਾਇਆ ਗਿਆ ਸੀਗਾ, ਜਿਸ ਤੋਂ ਬਾਅਦ ਪਾਕਿਸਤਾਨੀ ਫਿਲਮਾਂ ਨੇ ਵੀ ਉੱਥੇ ਬੈਨ ਲਾ ਦਿੱਤਾ ਸੀਗਾ। ਇੰਡੀਆ ਦੀਆਂ ਕੁਝ ਅਜਿਹੀਆਂ ਫਿਲਮਾਂ ਨੇ ਜੋ ਪਾਕਿਸਤਾਨ ਦੇ ਵਿੱਚ ਬੈਨ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚੋਂ ਵੱਡੇ ਤੋਂ ਵੱਡੇ ਸੁਪਰਸਟਾਰ ਸਲਮਾਨ ਖਾਨ, ਸ਼ਾਹਰੁਖ ਖਾਨ ਹੋਰਾਂ ਦੀਆਂ ਫਿਲਮਾਂ ਵੀ ਪਾਕਿਸਤਾਨ ਦੇ ਵਿੱਚ ਬੈਨ ਨੇ। ਇਹਨਾਂ ਦੇ ਵਿੱਚੋਂ ਜਿਹੜੀਆਂ ਵੱਡੀਆਂ ਫਿਲਮਾਂ ਨੇ ਉਹਨਾਂ ਦੇ ਅਜਿਹੇ ਨਾਮ ਨੇ ਰਈਸ ਫਿਲਮ ਸ਼ਾਹਰੁਖ ਖਾਨ ਹੋਰਾਂ ਦੀ, ਰਣਬੀਰ ਕਪੂਰ ਹੋਰਾਂ ਦੀ ਇਹ ਦਿਲ ਹੈ ਮੁਸ਼ਕਿਲ ਤੇ ਬਾਗ ਮਿਲਖਾ ਬਾਗ, ਸਲਮਾਨ ਖਾਨ ਹੋਰਾਂ ਦੀ ਏਕ ਥਾ ਟਾਈਗਰ, ਨੀਰਜਾ ਤੇ ਅਕਸ਼ੇ ਕੁਮਾਰ ਹੋਰਾਂ ਦੀ ਜੋੜੀ LLB 2 ਦੇ ਉੱਤੇ ਪਾਕਿਸਤਾਨ ਦੇ ਵਿੱਚ ਬੈਨ ਲਗਾਇਆ ਗਿਆ ਹੈ। ਇਹ ਬੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਤੇ ਬੈਨ ਲਗਾਇਆ ਗਿਆ ਸੀਗਾ, ਜਿਵੇਂ ਕਿ ਬਾਗ ਮਿਲਖਾ ਬਾਗ ਫਿਲਮ ਦੇ ਵਿੱਚ ਪਾਕਿਸਤਾਨ ਦੇ ਐਥਲੀਟ ਨੂੰ ਜਦੋਂ ਮਿਲਖਾ ਸਿੰਘ ਹਰਾਉਂਦੇ ਨੇ ਤਾਂ ਇਸ ਗੱਲ ਦੇ ਉੱਤੇ ਪਾਕਿਸਤਾਨ ਸਿਨੇਮਾ ਦੇ ਵਜੋਂ ਇਸ ਦੇ ਉੱਤੇ ਬੈਨ ਲਗਾਇਆ ਗਿਆ ਸੀਗਾ। ਜਵਾਨ ਫਿਲਮ ਆਈ ਸੀ ਸ਼ਾਹਰੁਖ ਖਾਨ ਹੋਰਾਂ ਦੀ, ਜਿਸ ਦਾ ਕਰੇਜ ਪਾਕਿਸਤਾਨ ਦੇ ਵਿੱਚ ਵੀ ਬਹੁਤ ਜ਼ਿਆਦਾ ਸੀਗਾ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਹੜਕੰਪ ਮਚ ਗਿਆ ਸੀਗਾ ਤੇ ਬੈਨ ਲੱਗਣ ਤੋਂ ਬਾਅਦ ਇੱਕ ਵਾਰ ਫਿਰ ਤੋਂ ਕਰਾਚੀ ਦੇ ਸਿਨੇਮਾ ਘਰਾਂ ਦੇ ਵਿੱਚ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ ਸੀਗਾ। ਜਦੋਂ ਹੀ ਪਾਕਿਸਤਾਨੀ ਸੈਂਸਰ ਬੋਰਡ ਨੂੰ ਇਸ ਦੇ ਬਾਰੇ ਪਤਾ ਲੱਗਿਆ ਤਾਂ ਉਹ ਤੁਰੰਤ ਉੱਥੇ ਪਹੁੰਚਦੇ ਨੇ ਤੇ ਇਸ ਬੈਨ ਨੂੰ ਪੂਰਾ ਕਰਦੇ ਨੇ ਤੇ ਫਿਲਮ ਨੂੰ ਹਟਾ ਦਿੰਦੇ ਨੇ। ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਸਰਦਾਰ ਜੀ ਫਿਲਮ ਆ ਰਹੀ ਹੈ 3 ਦਿਲਜੀਤ ਦੋਸਾਂਝ ਹੋਰਾਂ ਦੀ, ਜਿਸ ਦੇ ਆਪੋਜ਼ਿਟ ਸੋਨਮ ਬਾਜਵਾ ਤੇ ਹਾਨੀਆ ਆਮਰ ਸਾਨੂੰ ਦੇਖਣ ਨੂੰ ਮਿਲਣਗੇ, ਪਰ ਹੁਣ ਪਾਕਿਸਤਾਨੀ ਐਕਟਰਾਂ ਦੇ ਉੱਤੇ ਬੈਨ ਲੱਗਣ ਤੋਂ ਬਾਅਦ ਹਾਨੀਆ ਆਮਰ ਨੂੰ ਰਿਪਲੇਸ ਕੀਤਾ ਜਾ ਰਿਹਾ ਹੈ। ਇਹ ਸਾਰੇ ਦੇ ਚੱਲਦਿਆਂ ਹਾਨੀਆ ਆਮਰ ਬਾਦਸ਼ਾਹ ਹੋਰਾਂ ਦਾ ਇੱਕ ਗਾਣਾ ਸ਼ੇਅਰ ਕਰਦੇ ਨੇ, ਜਿਸ ਤੋਂ ਬਾਅਦ ਉਹ ਫਿਰ ਤੋਂ ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆਉਂਦੇ ਨੇ। ਦਿਲਜੀਤ ਦੋਸਾਂਝ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ ਤੇ ਉਹਨਾਂ ਦੀ ਫਿਲਮ ਆ ਰਹੀ ਹੈ ਉਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਅਪਡੇਟਸ ਦੇਖਣ ਦੇ ਲਈ ਵੇਖਦੇ ਰਹੋ punjabi daak 5। ਧੰਨਵਾਦ, ਸਤਿ ਸ਼੍ਰੀ ਅਕਾਲ।